ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਹਜੂਰ ਸਾਹਿਬ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਸੰਗਤਾਂ ਨੂੰ ਇੱਕ ਆਖਰੀ ਹੁਕਮ ਦੇ ਕੇ ਜਾਂਦੇ ਨੇ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੁਹਾਡੇ ਹਾਜ਼ਰ ਨਾਜ਼ਰ ਗੁਰੂ ਨੇ, ਇਸ ਤੋਂ ਬਿਨਾਂ ਕਿਸੇ ਨੂੰ ਵੀ ਦੇਹਧਾਰੀ ਨੂੰ ਤੁਸੀਂ ਆਪਣਾ ਗੁਰੂ ਨਹੀਂ ਮੰਨਣਾ ਹੈਗਾ। ਇਸ ਤੇ ਤੁਸੀਂ ਨੇ ਵਿਸ਼ਵਾਸ ਰੱਖਣਾ ਆ ਤੇ ਇਸ ਅੱਗੇ ਜਾ ਕੇ ਤੁਸੀਂ ਨੇ ਆਪਣਾ ਸੀਸ ਝੁਕਾਉਣਾ ਆ। ਪਰ ਅੱਜ 90% ਸਿੱਖ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤੋਂ ਮੁੱਖ ਮੋੜ ਕੇ ਥਾਂ ਥਾਂ ਭਟਕੇ ਫਿਰਦੇ ਨੇ। ਕੋਈ ਮੜ੍ਹੀਆਂ ਮਸਾਧਾਂ ਤੇ ਜਾ ਰਿਹਾ, ਕੋਈ ਕਬਰਾਂ ਨੂੰ ਜਾ ਕੇ ਪੂਜ ਰਿਹਾ। ਕਹਿੰਦੇ ਨਹੀਂ ਜੀ, ਅਸੀਂ ਤਾਂ ਨਾਮਦੇਈ ਸਿੱਖ ਹਾਂ। ਇੱਕ ਪਾਸੇ ਅਸੀਂ ਨੇ ਸ਼ਹੀਦੀ ਗੁਰਪੁਰਬ ਵੀ ਮਨਾਉਣੇ ਨੇ ਤੇ ਦੂਜੇ ਪਾਸੇ ਅਸੀਂ ਨੇ ਪੀਰਾਂ ਦੇ ਦਿਨ ਵੀ ਮਨਾਉਣੇ ਨੇ। ਉਹ ਜੇ ਇੰਨੇ ਚਾਅ ਏ ਸਾਨੂੰ ਪੀਰਾਂ ਦੇ ਦਿਨ ਮਨਾਉਣ ਦਾ, ਤਾਂ ਪੀਰ ਬੁੱਧੂ ਸ਼ਾਹ ਜੀ ਦੇ ਦਿਨ ਮਨਾਓ, ਜਿਹਦੇ ਪੁੱਤਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਹਿਲੀ ਜੰਗ ਭੰਗਾਣੀ ਦੇ ਯੁੱਧ ਵਿੱਚ ਸ਼ਹੀਦ ਹੋ ਗਏ ਸੀਗੇ। ਮਨਾਓ ਦਿਨ, ਲਾਓ ਲੰਗਰ, ਗਨੀ ਖਾਂ ਤੇ ਨਬੀ ਖਾਂ ਦਾ ਲਾਓ, ਜਿਹੜੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਪਾਲਕੀ ਮੋਢਿਆਂ ਤੇ ਚੁੱਕ ਕੇ ਲੈ ਗਏ ਸੀਗੇ। ਸਾਈਂ ਮੀਆਂ ਮੀਰ ਜੀ, ਬਾਬਾ ਫਰੀਦ ਜੀ ਦੀ ਬਾਣੀ ਤਾਂ ਸਾਨੂੰ ਯਾਦ ਨਹੀਂ ਹੈਗੀ, ਪਰ ਉਹ ਸਾਨੂੰ ਯਾਦ ਨੇ ਸਖੀ ਸਰਵਰ ਮੱਤ ਵਾਲੇ, ਜਿਹੜੇ ਧੰਨ ਗੁਰੂ ਅਰਜਨ ਸਾਹਿਬ ਜੀ ਦੇ ਕਾਤਲ ਰਹੇ ਨੇ। ਵੀਰੋ ਭੈਣੋ, ਅੱਜ ਇੱਕ ਮੈਂ ਜੈਕਾਰਾ ਲਾਉਣ ਲੱਗਿਆ ਤੇ ਕਮੈਂਟ ਦੇ ਵਿੱਚ ਜੈਕਾਰੇ ਨੂੰ ਉਹੀ ਪੂਰਾ ਕਰਿਓ ਜਿਹੜੇ ਮੇਰੇ ਵਾਂਗੂ ਦਾਅਵਾ ਕਰਦੇ ਨੇ ਕਿ ਸਾਡਾ ਬਾਪੂ ਇੱਕੋ ਹੀ ਹੈ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ। ਭਾਵੇਂ ਜਿੰਨੀ ਮਰਜ਼ੀ ਗਰੀਬੀ ਰਹੇ, ਭਾਵੇਂ ਜਿੰਨੇ ਮਰਜ਼ੀ ਮਾੜੇ ਦਿਨ ਰਹਿਣ, ਔਖੇ ਸੌਖੇ ਕੱਟ ਲਾਂਗੇ, ਪਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤੋਂ ਬਿਨਾਂ ਕਿਸੇ ਅੱਗੇ ਜਾ ਕੇ ਆਪਣਾ ਸੀਸ ਨਹੀਂ ਝੁਕਾਵਾਂਗੇ। ਬੋਲੇ ਸੋ ਨਿਹਾਲ।